ਤੁਹਾਡੇ ਕੋਲ ਆ ਗਿਆ, ਪੀਏਪੀ ਕੁਆਟਰਸ 'ਚ ਤੁਸੀਂ ਘੁੰਮ ਰਹੇ ਹੋ, ਪੀਏਪੀ ਪ੍ਰੈਮਿਸਿਸ 'ਚ ਤੁਸੀਂ ਘੁੰਮ ਰਹੇ ਹੋ। ਇਹਨਾਂ ਨੇ ਮਿਠਾਈਆਂ ਵੰਡ ਦਿੱਤੀਆਂ ਪਰਿਵਾਰ ਨੂੰ, ਗਲੀ ਮੁਹੱਲੇ ਨੂੰ, ਸਾਰੇ ਜਗ੍ਹਾ ਸ਼ੋਰੋ ਗੋਗਾ ਫੈਲ ਗਿਆ ਕਿ ਹਾਂ, ਇਹ ਸਬ ਇੰਸਪੈਕਟਰ ਭਰਤੀ ਹੋ ਗਿਆ। ਪਰ ਉਹ ਕਹਿੰਦੇ ਨਾ, ਮਾੜੇ ਦਾ ਕੀ ਜ਼ੋਰ ਮੁਹੰਮਦਾ, ਨੱਸ ਜਾਣਾ ਜਾਂ ਰੋਣਾ। ਇਹਨਾਂ ਨੇ ਜਦੋਂ ਹੀ ਇਹਨਾਂ ਨੂੰ ਇਹ ਪਤਾ ਲੱਗਦਾ, ਇਹਨਾਂ ਦਾ ਮਨ ਟੁੱਟ ਜਾਂਦਾ ਹੈ। ਪਰਿਵਾਰ ਵੀ ਉਦੋਂ ਦਾ ਬਿਮਾਰੀ ਦੇ ਵਿੱਚ ਗ੍ਰਸਤ ਹੁੰਦਾ ਫਿਰਦਾ ਆ। ਇਹਨਾਂ ਦੀਆਂ ਛੋਟੀਆਂ ਬੱਚੀਆਂ ਇਹ ਉਹਨਾਂ ਦਾ ਚਿਹਰਾ ਵੇਖ ਵੇਖ ਕੇ ਰੋਂਦੇ ਆ।
ਪੰਜਾਬ ਪੁਲਿਸ ਦੇ ਵਿੱਚ ਭਰਤੀ ਦੇ ਨਾਮ ਤੇ ਅੰਮ੍ਰਿਤਸਰ ਦੇ ਵਿੱਚ ਘੁਟਾਲਾ ਸਾਹਮਣੇ ਆਇਆ ਹੈ, ਜਿਸ ਦੇ ਵਿੱਚ ਅੰਮ੍ਰਿਤਸਰ ਦੇ ਇੱਕ ਸਾਬਕਾ ਫੌਜੀ ਨੂੰ ਪੰਜਾਬ ਪੁਲਿਸ ਦੇ ਵਿੱਚ ਨੌਕਰੀ ਦਵਾ ਦਿੱਤੀ ਗਈ, ਵਰਦੀ ਦਿੱਤੀ ਗਈ, ਸਰਕਾਰੀ ਰਿਵਾਲਵਰ ਦਿੱਤੀ ਗਈ, ਲੇਕਿਨ ਉਸ ਤੋਂ ਬਾਅਦ ਪੰਦਰਾਂ ਦਿਨਾਂ 'ਚ ਉਹਦੇ ਕੋਲ ਵਰਦੀ ਵੀ ਵਾਪਸ ਲੈ ਲਿੱਤੀ ਗਈ ਅਤੇ ਜਿਹੜੀ ਸਰਕਾਰੀ ਪਿਸਤੌਲ ਦਿੱਤੀ ਸੀ ਉਹ ਵੀ ਵਾਪਸ ਲੈ ਲਿੱਤੀ ਗਈ। ਸਾਬਕਾ ਫੌਜੀ ਸਾਡੇ ਨਾਲ ਮੌਜੂਦ ਹੈ, ਸਮਾਜ ਸੇਵੀ ਵੀ ਸਾਡੇ ਨਾਲ ਮੌਜੂਦ ਹੈ। ਭਾਜੀ, ਸਾਰਾ ਮਾਮਲਾ ਕਿਵੇਂ ਹੋਇਆ? ਕਿੰਨੇ ਪੈਸੇ ਤੁਸੀਂ ਦਿੱਤੇ, ਤੁਹਾਨੂੰ ਵਰਦੀ ਦਿੱਤੀ ਗਈ, ਡਿਊਟੀ ਕਿੱਥੇ ਲਗਾਈ ਗਈ, ਕਿਵੇਂ ਸਾਰਾ ਸਾਮ- ਮਾਮਲਾ ਸਾਹਮਣੇ?
ਮੈਂ ਦੋ ਹਜ਼ਾਰ ਵੀਹ ਦੇ ਵਿੱਚ ਪੈਨਸ਼ਨ ਆਇਆ ਹਾਂ ਅਤੇ ਮੇਰੀ ਡੇਰਾ ਸੈਦਪੁਰ ਦੇ ਵਿੱਚ ਦਲਜੀਤ ਸਿੰਘ ਨਾਂ ਦੇ ਬੰਦੇ ਨਾਲ ਮੁਲਾਕਾਤ ਹੋਈ, ਇੱਕ ਰੋਬਨ ਸਿੰਘ ਦੇ, ਜਿਹੜੇ ਰਿਸ਼ਤੇ ਦੇ ਵਿੱਚ ਮਾਮਾ ਭਾਂਜਾ ਸੀ ਅਤੇ ਸਹੁਰਾ ਜਵਾਈ ਵੀ ਸੀ। ਇਹਨਾਂ ਨੇ ਮੁੜ ਕੇ ਮੈਨੂੰ ਜਿਹੜਾ ਵਾ ਇਹਨਾਂ ਨੇ ਦੱਸਿਆ ਜੀ ਤੁਹਾਨੂੰ ਸਾਡੇ ਮਤਲਬ ਕਿ ਚੰਨੀ ਜਿਹੜੇ ਸਾਹਿਬ ਮੁੱਖ ਮੰਤਰੀ ਜਿਹੜੇ ਰਹਿ ਗਏ ਐਕਸ, ਸਾਡੇ ਰਿਸ਼ਤੇਦਾਰ ਹੈ, ਤੁਹਾਨੂੰ ਮਿਲਾਉਂਦੇ ਹਾਂ, ਪੁਲਿਸ 'ਚ ਭਰਤੀ ਕਰਵਾ ਦਿੰਦੇ ਹਾਂ। ਇਹ ਭਰਾ ਮੇਰੇ ਨਾਲ ਸੀ ਜਦੋਂ ਅਸੀਂ ਗਏ ਪਹਿਲੀ ਵਾਰੀ ਮਿਲੇ ਹਾਂ। ਉਹਨਾਂ ਨੂੰ ਅਸੀਂ ਜਾ ਕੇ ਦੱਸਿਆ ਜੀ ਇੱਦਾਂ ਕਰਕੇ ਫੌਜ ਦੇ ਵਿੱਚੋਂ ਅਸੀਂ ਪੈਨਸ਼ਨ ਆ ਗਏ ਹਾਂ। ਉਹਨਾਂ ਨੂੰ ਉਸ ਵਕਤ ਦੱਸਿਆ ਜੀ ਇੱਕ ਮ- ਇਸ- ਇਹਨੂੰ ਵੀਰ ਨੂੰ ਸਿਪਾਹੀ ਰਖਾਉਣਾ ਹੈ, ਮੈਨੂੰ ਸਬ ਇੰਸਪੈਕਟਰ ਦੀ ਸਾਡੀ ਗੱਲ ਚੱਲੀ। ਅਤੇ ਫਿਰ ਉਸ ਟਾਈਮ 'ਤੇ ਉਹਨਾਂ ਨੇ ਕਿਹਾ ਜੀ ਕੋਈ ਗੱਲ ਨਹੀਂ, ਮੈਂ ਦਲਜੀਤ ਸਿੰਘ ਨੂੰ ਦੱਸ ਦਿਆਂਗਾ, ਦਲਜੀਤ ਸਿੰਘ ਅਤੇ ਮੇਰੀ ਇੱਕ ਹੀ ਗੱਲ ਆ, ਜੋ ਵੀ ਖਰਚਾ ਪਾਣੀ ਲੱਗੇਗਾ। ਉਹ ਮੁੜ ਕੇ ਬਾਅਦ 'ਚ ਫਿਰ ਇਹ ਸਾਡੇ ਘਰੋਂ ਠੀਕ ਦੋ ਹਜ਼ਾਰ ਇੱਕੀ ਉੱਨੀ ਅਪ੍ਰੈਲ ਨੂੰ ਸਾਡੇ ਘਰੋਂ ਇਹ ਅਠੱਤੀ ਲੱਖ ਸੱਤਰ ਹਜ਼ਾਰ ਰੁਪਏ ਲੈ ਗਏ। ਕਮਲਸ਼ੀਲ ਕੌਰ, ਦਲਜੀਤ ਸਿੰਘ, ਰਵਿੰਦਰ ਸਿੰਘ ਰੋਬਨ ਅਤੇ ਸ਼ਿਵਮ ਰਾਣਾ।
ਆਪਣੇ ਆਪ ਨੂੰ charanjit ਸਿੰਘ ਚੰਨੀ ਦਾ ਰਿਸ਼ਤੇਦਾਰ ਦੱਸਦੇ ਸੀ, ਉਸ ਵੇਲੇ ਮੁੱਖ ਮੰਤਰੀ ਕੌਣ ਸੀ?
ਉਸ ਵੇਲੇ ਮੁੱਖ ਮੰਤਰੀ ਜੀ ਕੈਪਟਨ ਅਮਰਿੰਦਰ ਸਾਹਿਬ ਜੀ। ਹਾਂਜੀ। ਨਹੀਂ, ਚੰਨੀ ਸਾਹਿਬ ਸਰ ਮੁੜ ਕੇ ਬਣੇ ਆ ਦੋ ਹਜ਼ਾਰ ਦਸੰਬਰ 'ਚ ਬਣੇ ਆ, ਇਹ ਦਸਵੇਂ ਮਹੀਨੇ 'ਚ ਬਣੇ ਆਣ ਕੇ, ਦਸਵੇਂ ਗਿਆਰ੍ਹਵੇਂ ਮਹੀਨੇ 'ਚ, ਦਸਵੇਂ 'ਚ ਬਣ ਗਏ ਸੀ।
ਤੇ ਉਸ ਤੋਂ ਬਾਅਦ ਤੁਹਾਨੂੰ ਡਿਊਟੀ ਕਿੱਥੇ ਲਗਾਈ ਗਈ, ਕਿਵੇਂ ਤੁਹਾਨੂੰ
ਡਿਊਟੀ ਜੀ ਮੈਨੂੰ ਪੀਏ ਹੈੱਡਕੁਆਟਰ 'ਚ ਹੀ ਰੱਖਦੇ, ਪੀਏਪੀ ਦਾ ਹੈੱਡਕੁਆਟਰ ਜਿਹੜਾ ਜਲੰਧਰ ਹੈ ਨਾ, ਉੱਥੇ ਜਿਹੜੇ ਸੁਰਿੰਦਰਪਾਲ ਸਿੰਘ ਸੈਣੀ ਡੀਜੀਪੀ ਸਾਹਿਬ ਦੇ ਜਿਹੜੇ ਪੀਏ ਆ, ਉਹਨਾਂ ਦੇ ਨਾਲ ਹੀ ਮੈਂ ਰਹਿੰਦਾ।
ਤੁਹਾਨੂੰ ਇੱਕ ਵਾਰੀ ਸ਼ੱਕ ਨਹੀਂ ਹੋਇਆ ਜਦੋਂ ਤੁਹਾਡੇ ਕੋਲ ਪੈਸੇ ਲਿੱਤੇ ਗਏ, ਵਰਦੀ ਦਿੱਤੀ ਗਈ, ਤੁਹਾਨੂੰ ਸ਼ੱਕ ਨਹੀਂ ਹੋਇਆ ਇੱਕ ਵਾਰ?
ਨਹੀਂ ਜੀ, ਮੈਨੂੰ ਚਾਅ ਹੀ ਬੜਾ ਵੀ ਮੈਨੂੰ ਵਰਦੀ ਪੰਜਾਬ ਪੁਲਿਸ ਦੀ ਪੈ ਗਈ, ਨੌਕਰੀ ਮਿਲ ਗਈ। ਮੈਂ ਤਾਂ ਕਦੀ ਇਹ ਸੋਚਿਆ ਵੀ ਨਹੀਂ ਵੀ ਮੇਰੇ ਨਾਲ ਇੱਦਾਂ ਦਾ ਕੰਮ ਹੋ ਜਾਣਾ।
ਕਾਰਡ ਕਾਰਡ ਵੀ ਦਿੱਤਾ ਸੀ?
ਹਾਂਜੀ, ਆਇਡੈਂਟੀ ਕਾਰਡ ਦਿੱਤਾ ਜੀ। ਆਹ
ਸੋ ਆਇਡੈਂਟੀ ਕਾਰਡ ਵੀ ਦਿੱਤਾ ਗਿਆ, ਵਰਦੀ ਦਿੱਤੀ ਗਈ, ਸਰਕਾਰੀ ਪਿਸਤੌਲ ਵੀ ਦਿੱਤੀ ਗਈ, ਲੇਕਿਨ ਭਾਜੀ ਕਿਵੇਂ ਉਸ ਤੋਂ ਬਾਅਦ ਸਭ ਕੁਝ ਵਾਪਸ ਲਿੱਤਾ ਗਿਆ?
ਦੇਖੋ ਅਮਿਤ ਜੀ, ਇੱਕ ਬੜਾ ਸਨਸਨੀਖੇਜ਼ ਮਾਮਲਾ ਪੰਜਾਬ ਦੇ ਵਿੱਚ ਸਾਹਮਣੇ ਆਇਆ, ਜਿੱਥੇ ਬਾਈ ਨੇਮ ਕੁਝ ਦੋਸ਼ੀਆਂ ਦੇ ਉੱਪਰ ਪੁਲਿਸ ਦੇ ਵਿੱਚ ਭਰਤੀ ਕਰਾਉਣ ਦੇ ਨਾਮ ਦੇ ਉੱਤੇ ਸਾਬਕ ਫੌਜੀ ਅ, ਅ, ਨਾਲ ਬੜੀ ਵੱਡੀ ਠੱਗੀ ਹੋਈ ਆ, ਜਿਹਦੇ ਵਿੱਚ ਦਲਜੀਤ ਸਿੰਘ ਦੋਸ਼ੀ, ਅ, ਕਮਲ ਸ਼ੀਰ ਕੌਰ, ਰਵਿੰਦਰ ਸਿੰਘ ਰੋਬਿਨ ਔਰ ਸ਼ਿਵਮ ਰਾਣਾ ਨਾਮ ਦੇ ਵਿਅਕਤੀ ਸ਼ਾਮਲ ਹੈ। ਇਹਦੀ ਐਫ ਆਈ ਆਰ ਮਈ ਦੋ ਹਜ਼ਾਰ ਤੇਈ ਦੇ ਥਾਣਾ ਕੰਬੋਹ ਦੇ ਵਿੱਚ ਆਲਰੇਡੀ ਦਰਜ ਆ ਔਰ ਇਹਨਾਂ ਨੇ ਤਕਰੀਬਨ ਪੰਤਾਲੀ ਲੱਖ ਰੁਪਇਆ ਇਨ ਟੋਟਲ ਇਹਨਾਂ ਲੋਕਾਂ ਨੂੰ ਦੇ ਦਿੱਤਾ, ਜਿਹਦੇ ਵਿੱਚ ਉਹ ਵਿਅਕਤੀ ਇਹਨਾਂ ਦੇ ਘਰ ਆਉਂਦੇ ਆ, ਉਹਦਾ ਵਹੀਕਲ ਨੰਬਰ ਤੱਕ ਉਸ ਅ, ਇਹ ਆਪਣੇ ਕੋਲ ਰੱਖਦਾ, vehicle number P B zero two D Q ਤੇਰ੍ਹਾਂ ਛਿਹੱਤਰ ਕਰਕੇ ਇਹ ਦੱਸ ਰਹੇ ਆ, ਜਿਹਦੇ ਵਿੱਚ ਆ ਕੇ ਉਹ ਇਹਨਾਂ ਕੋਲੋਂ ਪੈਸੇ ਲੈਂਦੇ ਆ। ਔਰ ਤੁਸੀਂ ਇਹ ਦੇਖੋ ਕਿ ਜਿਹੜਾ ਦਲਜੀਤ ਸਿੰਘ ਆ, ਉਹ ਆਪਣੇ ਆਪ ਨੂੰ ਇਹ ਇਹਨਾਂ ਨੂੰ ਦੱਸਦਾ ਰਿਹਾ ਕਿ ਉਹ ਚਰਨਜੀਤ ਸਿੰਘ ਚੰਨੀ, ਜਿਹੜੇ ਉਸ ਵੇਲੇ ਮੁੱਖ ਮੰਤਰੀ ਬਣ ਗਏ ਸੀ, ਉਹਦਾ ਰਿਸ਼ਤੇਦਾਰ ਹੈ, ਕਲਾਸ ਫੈਲੋ ਔਰ ਜਿਗਰੀ ਯਾਰ ਹੈ। ਇਹਨਾਂ ਦੀ ਪਹਿਲੀ ਮੀਟਿੰਗ ਜੋ ਇਹ ਦੱਸ ਰਿਹਾ ਕਿ ਜਦੋਂ ਅ, charanjit Singh Channi technical education minister ਸੀ ਉਦੋਂ ਹੁੰਦੀ ਹੈ। ਦੂਸਰੀ ਮੀਟਿੰਗ ਇਹਨਾਂ ਦੀ ਜਦੋਂ ਉਹ ਮੁੱਖ ਮੰਤਰੀ ਬਣ ਜਾਂਦੇ ਆ ਉਦੋਂ ਹੁੰਦੀ ਹੈ ਤੇ ਦੋਨੋਂ ਮੀਟਿੰਗਸ ਜਿਹੜੀਆਂ ਉਹਨਾਂ ਦੇ ਘਰ ਦੇ ਵਿੱਚ ਹੁੰਦੀਆਂ, ਖਰੜ ਦੇ ਵਿੱਚ ਪਰਸਨਲ ਰੈਜ਼ੀਡੈਂਸ ਦੇ ਵਿੱਚ ਹੁੰਦੀਆਂ, ਜਿਹਦੀਆਂ ਤਸਵੀਰਾਂ ਵੀ ਇਹਨਾਂ ਨੇ ਉਸ ਵੇਲੇ ਲਈਆਂ ਹੁੰਦੀਆਂ, ਪਰ ਇਹਨਾਂ ਦੇ ਦੱਸਣ ਦੇ ਮੁਤਾਬਕ ਇਹਨਾਂ ਦੀ ਤਸਵੀਰ ਨੂੰ ਕ੍ਰੌਪ ਕਰ ਦਿੱਤਾ ਜਾਂਦਾ। ਔਰ ਇੱਕ ਵਿਅਕਤੀ ਜਿਹੜਾ ਡੀ ਜੀ ਪੀ ਉਸ ਸਮੇਂ ਦੇ ਇਕਬਾਲਪ੍ਰੀਤ ਸਿੰਘ ਸਹੋਤਾ, ਉਹਨਾਂ ਦਾ ਪੀ ਏ ਸੁਪਰਡੈਂਟ ਕਹਿ ਲਓ, ਰੀਡਰ ਕਹਿ ਲਓ, ਜੋ ਵੀ ਨੋਮਨਕਲੇਚਰ, ਉਹ ਇਹਨਾਂ ਨੂੰ ਪੀ ਏ ਪੀ ਜਲੰਧਰ ਦੇ ਵਿੱਚ ਆਪਣੇ ਨਾਲ ਇਹਨਾਂ ਦੇ ਕਹਿਣ ਦੇ ਮੁਤਾਬਕ ਦੱਸ ਅ, ਰੱਖਦਾ ਰਿਹਾ। ਉਹਨਾਂ ਇਹਨਾਂ ਨੂੰ ਯੂਨੀਫਾਰਮ ਵੀ ਦੇ ਦਿੱਤੀ ਗਈ, ਇਹਨਾਂ ਨੂੰ ਪਿਸਟਲ ਵੀ ਇੱਕ ਦਿੱਤਾ ਗਿਆ, ਵੈਪਨ ਵੀ ਦਿੱਤਾ ਗਿਆ, ਅ, ਜਿਹਦੀਆਂ ਤਸਵੀਰਾਂ ਤੁਸੀਂ ਅ, ਦੇਖ ਸਕਦੇ ਹੋ। ਮੈਂ ਆਪ ਜੀ ਨੂੰ ਜੇ ਦਿਖਾਵਾਂ ਤੇ ਇਹ ਵਰਦੀ ਪਾ ਕੇ ਪੀਏਪੀ ਕੁਆਟਰਸ ਦੇ ਵਿੱਚ ਖੜ੍ਹੇ ਆ, ਅ, ਤੁਸੀਂ ਬੜਾ ਕਲੀਅਰ ਇਹਨੂੰ ਇਸ ਚੀਜ਼ ਨੂੰ ਦੇਖ ਸਕਦੇ ਹੋ। ਔਰ ਇੱਕ ਤਸਵੀਰ ਤਾਂ ਇਹ ਵੀ ਆ ਇੱਕ ਤਸਵੀਰ ਤਾਂ ਇਹ ਵੀ ਹੈ ਕਿ ਇਸ ਦੇ ਵਿੱਚ ਇਹਨਾਂ ਨੇ, ਤੁਸੀਂ ਦੇਖੋ, ਵੈਪਨ ਵੀ ਲਗਾਇਆ ਔਰ ਪਿਸਟਲ ਵੀ ਲਗਾਇਆ ਹੋਇਆ। ਔਰ ਇਹ ਜਿਹੜਾ ਵਹੀਕਲ ਆ, ਇਹ ਦੱਸ ਰਹੇ ਆ ਕਿ ਡੀਜੀ ਦੇ ਜਿਹੜਾ ਪੀਏ ਹੈਗਾ ਉਹਨਾਂ ਦਾ ਪਰਸਨਲ ਵਹੀਕਲ ਆ, ਉਹਨਾਂ ਦੇ ਨਾਲ ਹੀ ਇਹ ਚੱਲਿਆ ਕਰਦੇ ਸੀ। ਔਰ ਇੰਪੋਰਟੈਂਟਲੀ ਸਭ ਤੋਂ ਸਨਸਨੀਖੇਜ਼ ਗੱਲ ਤਾਂ ਇਹ ਆ ਕਿ ਜਿਹੜਾ ਦੋਸ਼ੀ ਐਫ ਆਈ ਆਰ ਦੇ ਵਿੱਚ ਜਿਹਦਾ ਨਾਮ ਦਰਜ ਆ, ਰਵਿੰਦਰ ਸਿੰਘ ਰੋਬਿਨ, ਉਹ ਬੰਦਾ ਉਸ ਵੇਲੇ ਦੇ ਮੁੱਖ ਮੰਤਰੀ ਪੰਜਾਬ ਚਰਨਜੀਤ ਸਿੰਘ ਚੰਨੀ ਹੋਣਾ ਦੇ ਨਾਲ ਤਸਵੀਰ ਦੇ
ਇਹੋ ਹੀ ਬੰਦਾ ਕਹਿੰਦਾ ਸੀ ਕਿ ਚਰ- ਚ- ਚਰਨਜੀਤ ਸਿੰਘ ਚੰਨੀ ਸਾਡਾ ਰਿਸ਼ਤੇਦਾਰ ਹੈ।
ਜੀ, ਇਹਦਾ ਸਹੁਰਾ ਜਿਹੜਾ ਉਹ ਕਹਿੰਦਾ ਸੀ ਇਹ ਸਾਰਾ ਆਪਸ ਦੇ ਵਿੱਚ ਇੱਕ ਪਰਿਵਾਰ ਹੈ, ਇੱਕ ਫੈਮਿਲੀ ਆ। ਇਸ ਲੜਕੀ ਕਮਲ ਸ਼ੀਰ ਕੌਰ ਦੇ ਉੱਤੇ ਵੀ ਬਾਈ ਨੇਮ ਐਫ ਆਈ ਆਰ ਦਰਜ ਹੈ, ਇਹਨਾਂ ਦੀ ਆਪਸ ਦੇ ਵਿੱਚ ਰਿਸ਼ਤੇਦਾਰੀ ਆ। ਔਰ ਤੁਸੀਂ ਇਹ ਦੇਖੋ, ਜਿਹੜੇ ਡੀਜੀ ਦੇ ਪੀਏ ਸੁਰਿੰਦਰਪਾਲ ਸਿੰਘ ਸੈਣੀ ਵੀ ਉਸ ਰਵਿੰਦਰ ਸਿੰਘ ਰੋਬਿਨ ਦੋਸ਼ੀ ਦੇ ਨਾਲ ਤਸਵੀਰ ਦੇ ਵਿੱਚ ਸਾਹਮਣੇ ਆ ਰਹੇ ਆ। ਕਿੰਨਾ ਵੱਡਾ ਨੈਕਸਸ ਇਹਨਾਂ ਗੱਲਾਂ ਤੋਂ ਕਲੀਅਰ ਹੋ ਰਿਹਾ। ਔਰ ਇੱਕ ਇਹ ਵੀ ਪ੍ਰੂਫ ਸਾਹਮਣੇ ਆਉਂਦਾ ਕਿ ਜਿਹੜਾ ਰਵਿੰਦਰਪਾਲ ਸਿੰਘ ਰੋਬਿਨ ਹੈ, ਉਹਦਾ ਡੀਜੀ ਆਫਿਸ ਦਾ ਪਾਸ ਵੀ ਸਾਹਮਣੇ ਆਉਂਦਾ। ਇਹਦਾ ਮਤਲਬ ਆ ਕਿ ਇਹਨਾਂ ਲੋਕਾਂ ਦਾ ਐਕਸੈਸ ਉਸ ਵੇਲੇ ਦੇ ਮੁੱਖ ਮੰਤਰੀ ਪੰਜਾਬ ਚਰਨਜੀਤ ਸਿੰਘ ਚੰਨੀ ਦੇ ਨਾਲ ਵੀ ਸੀ ਔਰ ਡੀਜੀਪੀ ਆਫਿਸ ਦੇ ਵਿੱਚ ਵੀ ਇਹਨਾਂ ਦਾ ਬਹੁਤ ਅਸਰ ਰਸੂਖ ਸੀਗਾ ਔਰ ਵਿੱਚ ਵਾਲੇ ਵਿਅਕਤੀ ਇਨ ਯੂਨੀਫਾਰਮ ਵੀ ਦੱਸੇ ਜਾ ਰਹੇ ਆ ਕਿ ਇਹਨਾਂ ਦੇ ਡਰਾਈਵਰ ਸੀ ਡੀਜੀ ਦੇ। ਸੋ ਇਹ ਕੁਝ ਗੱਲਾਂ ਬਹੁਤ ਕਲੈਰਿਟੀ ਦੇ ਨਾਲ ਦਰਸਾ ਰਹੀਆਂ ਨੇ ਕਿ ਕੋਈ ਵੱਡੀ ਧਾਂਦਲੀ ਪੰਜਾਬ ਦੇ ਵਿੱਚ ਜਾਂ ਤਾਂ ਮੁੱਖ ਮੰਤਰੀ ਪੰਜਾਬ ਦੇ ਨੱਕ ਹੇਠਾਂ ਹੋ ਗਈ, ਉਹਨਾਂ ਨੂੰ ਇਸ ਗੱਲ ਦੀ ਜੇ ਜਾਣਕਾਰੀ ਨਹੀਂ ਸੀ ਤੇ ਹੁਣ ਉਹ ਜਾਣਕਾਰੀ ਲੈ ਕੇ ਫ੍ਰੀ ਐਂਡ ਫੇਅਰ ਇਨਵੈਸਟੀਗੇਸ਼ਨ ਖੁਦ ਕਰਾਉਣ ਦਾ ਉਪਰਾਲਾ ਕਰਨ, ਤਾਂ ਜੋ ਦੋਸ਼ੀ ਜਿਹੜੇ ਉਹ ਜੇਲ੍ਹ ਦੇ ਅੰਦਰ ਹੋਣ। ਔਰ ਮੈਂ ਇੱਕ ਹੋਰ ਇੰਪੋਰਟੈਂਟ ਅਮਿਤ ਜੀ ਆਪ ਜੀ ਨੂੰ ਬਿਆਨ ਕਰਾਂ, ਤੁਸੀਂ ਦੇਖੋ ਇਹ ਡੀਓ ਲੈਟਰ ਮੁੱਖ ਮੰਤਰੀ ਪੰਜਾਬ ਚਰਨਜੀਤ ਸਿੰਘ ਚੰਨੀ ਦੇ ਨਾਮ ਦੇ ਉੱਤੇ ਉਸ ਵੇਲੇ ਦੇ ਡੀਜੀ ਪੰਜਾਬ ਨੂੰ ਬਾਏ ਆਰਡਰ ਇਹਦੇ ਤੇ ਦੱਸਿਆ ਗਿਆ ਕਿ ਤੁਹਾਨੂੰ ਅਸੀਂ ਫਲਾਂ ਫਲਾਂ ਨੌਕਰੀ ਲਈ ਅਸੀਂ ਆਰਡਰ ਕਰਦਾ ਮੈਂ ਕਿ ਇਹਨਾਂ ਨੂੰ ਰੱਖਿਆ ਜਾਵੇ। ਤੁਸੀਂ ਆਪ ਇਸ ਗੱਲ ਤੋਂ ਅੰਦਾਜ਼ਾ ਲਗਾ ਲਓ ਕਿ ਚੰਨੀ ਦੇ ਨਾਲ ਉਹਨਾਂ ਦੀਆਂ ਫੋਟੋਆਂ, ਡੀਜੀ ਆਫਿਸ ਦੇ ਪੀਏ ਦੇ ਨਾਲ ਉਹਨਾਂ ਦੀਆਂ ਤਸਵੀਰਾਂ, ਉਹਨਾਂ ਦੇ ਡੀਓ ਲੈਟਰਸ, ਇੱਥੋਂ ਤੱਕ ਕਿ ਡੀਜੀ ਦੇ ਪੀਏ ਦਾ ਡਰਾਈਵਰ ਵੀ ਸੀ ਪ੍ਰਿਤਪਾਲ ਸਿੰਘ, ਉਹਦੇ ਵੀ ਬਿਆਨ ਇਹਨਾਂ ਨੇ ਕਲਮਬੰਦ ਕਰਾਏ ਆ, ਜਿਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਵਾਕਈ ਇਹਨਾਂ ਦੇ ਨਾਲ ਇਹ ਠੱਗੀ ਹੋਈ ਆ। ਉਹਨਾਂ ਦੇ ਡਰਾਈਵਰ ਨੇ ਵੀ ਇਹ ਗੱਲ ਤਸਦੀਕ ਕੀਤੀ ਆ, ਉਹਦੀ ਜ਼ਮੀਰ ਨੇ ਆਵਾਜ਼ ਦਿੱਤੀ ਕਿ ਇਸ ਗਰੀਬ ਬੰਦੇ ਦੇ ਨਾਲ ਇਹ ਧੱਕਾ ਹੋਇਆ। ਉਹ ਵਿਅਕਤੀ ਜਿਹਦੀਆਂ ਦੋ ਧੀਆਂ ਹੋਣ, ਜਿਹੜਾ ਆਪਣੀ ਜ਼ਿੰਦਗੀ ਨੂੰ ਖਤਮ ਕਰਨਾ ਚਾਹੁੰਦਾ ਸੀ। ਦਾ ਮੋਮੈਂਟ ਇਹ ਮੇਰੇ ਕੋਲ ਆਏ, ਮੈਂ ਇਹਨਾਂ ਨੂੰ ਮੋਟੀਵੇਟ ਕਰਨ ਦੀ ਕੋਸ਼ਿਸ਼ ਕੀਤੀ ਆ, ਅਸੀਂ ਇਹਨਾਂ ਨੂੰ ਆਸ ਉਮੀਦ ਦਵਾਈ ਆ, ਕਿਉਂਕਿ ਮੁੱਖ ਮੰਤਰੀ ਪੰਜਾਬ ਨੇ ਇਹ ਬਿਆਨ ਦਿੱਤਾ ਆ ਕਿ ਕੋਈ ਵੀ ਇੱਦਾਂ ਦਾ ਵਾਕਿਆ ਪੇਸ਼ ਆਉਂਦਾ ਸਾਡੇ ਧਿਆਨ ਦੇ ਵਿੱਚ ਲਿਆਓ। ਸੋ ਅਸੀਂ ਪਾਲਾ ਹੁਣ ਉਹਨਾਂ ਨੂੰ ਉਹਨਾਂ ਦੀ ਗੇਂਦ ਜਿਹੜੀ ਉਹਨਾਂ ਦੇ ਪਾਲੇ ਦੇ ਵਿੱਚ ਪਾ ਦਿੱਤੀ ਆ, ਹੁਣ ਉਹ ਇਹਦੀ ਫ੍ਰੀ ਐਂਡ ਫੇਅਰ ਇਨਵੈਸਟੀਗੇਸ਼ਨ ਕਰਾਉਣ। ਔਰ ਅਮਿਤ ਜੀ ਇਹ ਵੀ ਦੇਖ ਲਓ ਕਿ ਡੀਜੀਪੀ ਆਫਿਸ ਚੰਡੀਗੜ੍ਹ ਤੋਂ ਇੱਦਾਂ ਦੀਆਂ ਇਹਨਾਂ ਨੂੰ ਲੈਟਰਸ ਬਾਈ ਡਾਕ ਵੀ ਰਿਸੀਵ ਹੁੰਦੀਆਂ ਰਹੀਆਂ। ਉਹ ਡਾਕ ਵਾਲਾ ਦਿਓ ਜਰਾ ਕਵਰ। ਸੋ ਇਸ ਕਰਕੇ ਤੁਸੀਂ ਆਪ ਇਸ ਗੱਲ ਤੋਂ ਅੰਦਾਜ਼ਾ ਲਗਾ ਲਓ ਕਿ ਇਹ ਇੱਕ ਵਿਅਕਤੀ ਸਾਹਮਣੇ ਆ ਗਏ ਆ, ਕੋਸ਼ਿਸ਼ ਕਰਕੇ ਕਹਿੰਦੇ ਆ ਕਿ ਮੈਂ ਆਪਣੀ ਜੀਵਨ ਲੀਲਾ ਹੀ ਸਮਾਪਤ ਕਰ ਦੇਣੀ ਚਾਹੁੰਦਾ, ਪਰ ਬੜੀ ਮੁਸ਼ਕਲ ਦੇ ਨਾਲ ਸਮਝਾਉਣ ਦੇ ਬਾਅਦ ਇਹਨਾਂ ਨੇ ਇਹ ਕਦਮ ਚੁੱਕਿਆ ਆ, ਮੇਰੇ ਕੋਲ ਆਏ ਆ। ਸੋ ਅਸੀਂ ਇਹ ਅੱਜ ਪ੍ਰੈਸ ਕਾਨਫਰੰਸ ਵੀ ਬੜਾ ਡਿਟੇਲ ਇਹਨੂੰ ਵਾਜ਼ੇ ਕੀਤਾ। ਸੋ ਇਸ ਕਰਕੇ ਇਹਦੀ ਜਾਂਚ ਦਾ ਵਿਸ਼ਾ ਆ ਕਿ ਕਿਹੜੇ ਲੋਕ ਇਹਦੇ ਵਿੱਚ ਸ਼ਾਮਲ ਆ, ਕਿਹੜੇ ਲੀਡਰ ਇਹਦੇ ਵਿੱਚ ਸ਼ਾਮਲ ਆ, ਕਿਹੜੇ ਅਫਸਰ ਇਹਦੇ ਵਿੱਚ ਸ਼ਾਮਲ ਆ। ਜੀ।
ਇਹ ਭਾਜੀ, ਸ- ਸਭ ਤੋਂ ਵੱਡੀ ਗੱਲ ਹੈ ਕਿ ਤੁਹਾਨੂੰ ਸਬ ਇੰਸਪੈਕਟਰ ਦੀ ਪੋਸਟ ਲਈ ਕਿਹਾ ਗਿਆ ਸੀ, ਲੇਕਿਨ ਤੁਹਾਨੂੰ ਕਾਂਸਟੇਬਲ ਦੀ ਪੋਸਟ ਦਿੱਤੀ ਗਈ। ਕੀ ਉਹਨਾਂ ਨੇ ਦੁਬਾਰਾ ਨਹੀਂ ਕਿਹਾ ਕਿ ਤੁਹਾਨੂੰ ਸਟਾਰ ਲਗਾ ਦਿੰਦੇ?
ਕਿਹਾ ਹੈ ਜੀ, ਉਹ ਆਂਦੇ ਥੋੜ੍ਹੇ ਦਿਨਾਂ ਬਾਅਦ ਮੁੜ ਕੇ ਡੀ ਜੀ ਪੀ ਸਾਹਿਬ ਕੋ ਸਟਾਰ ਲਵਾ ਦਾਂਗੇ।
ਜਦੋਂ ਤੁਸੀਂ ਡਿਊਟੀ ਤੇ ਜਾਂਦੇ ਰਹੇ, ਤੁਹਾਨੂੰ ਬਿਲਕੁਲ ਨਹੀਂ ਸ਼ੱਕ ਹੋਇਆ ਉਹਨਾਂ ਤੇ ਕਿ ਮੇਰੀ ਵਰਦੀ ਜਿਹੜੀ ਇਹਨਾਂ ਨੇ ਮੈਨੂੰ ਫੇਕ ਦਿੱਤੀ ਹੈ, ਪਿਸਟਲ ਮੇਰੀ ਅ, ਉਹਨਾਂ ਨੇ ਆਪਣੇ ਤੌਰ ਤੇ ਦਿੱਤੀ ਹੈ ਜਾਂ ਕਾਰਡ ਮੇਰਾ ਜਾਅਲੀ ਬਣਾਇਆ ਗਿਆ?
ਨਹੀਂ ਜੀ, ਮੈਨੂੰ ਬਿਲਕੁਲ ਨਹੀਂ ਜੀ ਮਹਿਸੂਸ ਹੋਇਆ। ਮੈਂ ਤਾਂ ਇਹੋ ਮੈਨੂੰ ਨੌਕਰੀ ਮਿਲ ਗਈ ਹੈ ਜੀ ਬਸ।
ਜੀ, ਨੌਕਰੀ ਦੇ ਨਾਮ ਤੇ ਘੁਟਾਲਾ ਤੇ ਬਹੁਤ ਆਂਦਾ ਵਾ, ਲੇਕਿਨ ਨੌਕਰੀ ਦੇਣ ਤੋਂ ਬਾਅਦ ਵਾਪਸ ਲਿੱਤੀ ਜਾਏ, ਇਹ ਸ਼ਾਇਦ ਬਹੁਤ ਘੱਟ ਸਾਹਮਣੇ ਆਇਆ ਵਾ।
ਦੇਖੋ, ਨੌਕਰੀ ਦਿੱਤੀ ਹੀ ਨਹੀਂ ਗਈ, ਔਨ ਰਿਕਾਰਡ ਕਿਤੇ ਵੀ ਇਹ ਸ਼ਾਮਿਲ ਨਹੀਂ ਸੀ। ਤੁਸੀਂ ਇਹ ਦੇਖ ਸਕਦੇ ਹੋ ਕਿ ਇਹਨਾਂ ਨੂੰ ਆਇਡੈਂਟੀਟੀ ਕਾਰਡ ਪੁਲਿਸ ਡਿਪਾਰਟਮੈਂਟ ਦਾ ਵੀ ਦਿੱਤਾ ਗਿਆ, ਜੋ ਕਿ ਇੱਕ ਫੌਜ। ਸੋ ਇਹਨਾਂ ਦੇ ਬੜੇ ਅਵੇਅਰ ਜਾਗਰੂਕ ਰਿਸ਼ਤੇਦਾਰ, ਇਹਨਾਂ ਦੇ ਰਿਸ਼ਤੇ ਦੇ ਵਿੱਚ ਫੁੱਫੜ, ਉਹਨਾਂ ਨੂੰ ਇਹ ਗੱਲ ਸਮਝ ਦੇ ਵਿੱਚ ਆਈ, ਕਿਉਂਕਿ ਉਹਨਾਂ ਦੇ ਪਰਿਵਾਰ ਦੇ ਵਿੱਚ ਹੋਰ ਵੀ ਕਈ ਪੁਲਿਸ ਮਹਿਕਮੇ ਦੇ ਵਿੱਚ ਹੈਗੇ ਆ। ਉਹਨਾਂ ਨੇ ਕਿਹਾ ਕਿ ਜੋ ਵਾਕਿਆ ਇਹ ਦੱਸ ਰਹੇ ਆ, ਇਸ ਤਰੀਕੇ ਨਾਲ ਕੋਈ ਵੀ ਅਪਾਇੰਟਮੈਂਟ ਨਹੀਂ ਹੁੰਦੀ। ਜਦੋਂ ਇਹਨਾਂ ਨੇ ਰਿਕਾਰਡ ਨੂੰ ਵੈਰੀਫਾਈ ਕਰਾਇਆ, ਇਨਕੋਗਨੀਟੋ ਦੇਖਿਆ ਸਾਰੀ ਚੀਜ਼ ਨੂੰ, ਤੇ ਵਾਕਈ ਪਾਇਆ ਗਿਆ ਕਿ ਕਿਤੇ ਵੀ ਰਿਕਾਰਡ ਵਿੱਚ ਨਹੀਂ ਬੋਲਦੇ। ਇਹਨਾਂ ਨੂੰ ਦੱਸਿਆ ਗਿਆ ਕਿ ਰੋਜ਼ਨਾਮਚੇ ਵਿੱਚ ਤੁਹਾਡੀ ਹਾਜ਼ਰੀ ਲੱਗਦੀ ਆ, ਵਰਦੀ ਤੁਸੀਂ ਪਾ ਲਈ ਆ, ਵੈਪਨ ਤੁਹਾਡੇ ਕੋਲ ਆ ਗਿਆ, ਪੀਏਪੀ ਕੁਆਟਰਸ 'ਚ ਤੁਸੀਂ ਘੁੰਮ ਰਹੇ ਹੋ, ਪੀਏਪੀ ਪ੍ਰੈਮਿਸਿਸ 'ਚ ਤੁਸੀਂ ਘੁੰਮ ਰਹੇ ਹੋ। ਇਹਨਾਂ ਨੇ ਮਿਠਾਈਆਂ ਵੰਡ ਦਿੱਤੀਆਂ ਪਰਿਵਾਰ ਨੂੰ, ਗਲੀ ਮੁਹੱਲੇ ਨੂੰ, ਸਾਰੇ ਜਗ੍ਹਾ ਸ਼ੋਰੋ ਗੋਗਾ ਫੈਲ ਗਿਆ ਕਿ ਹਾਂ ਇਹ ਸਬ ਇੰਸਪੈਕਟਰ ਭਰਤੀ ਹੋ ਗਿਆ। ਪਰ ਉਹ ਕਹਿੰਦੇ ਨਾ, ਮਾੜੇ ਦਾ ਕੀ ਜ਼ੋਰ ਮੁਹੰਮਦਾ, ਨੱਸ ਜਾਣਾ ਜਾਂ ਰੋਣਾ। ਇਹਨਾਂ ਨੇ ਜਦੋਂ ਹੀ ਇਹਨਾਂ ਨੂੰ ਇਹ ਪਤਾ ਲੱਗਦਾ, ਇਹਨਾਂ ਦਾ ਮਨ ਟੁੱਟ ਜਾਂਦਾ ਹੈ, ਪਰਿਵਾਰ ਵੀ ਉਦੋਂ ਦਾ ਬਿਮਾਰੀ ਦੇ ਵਿੱਚ ਗ੍ਰਸਤ ਹੁੰਦਾ ਫਿਰਦਾ ਆ। ਇਹਨਾਂ ਦੀਆਂ ਛੋਟੀਆਂ ਬੱਚੀਆਂ ਇਹ ਉਹਨਾਂ ਦਾ ਚਿਹਰਾ ਵੇਖ ਵੇਖ ਕੇ ਰੋਂਦੇ ਆ। ਸੋ ਮੈਨੂੰ ਵੀ ਇਹ ਗੱਲ ਤੋਂ ਬੜਾ ਦੁੱਖ ਮਹਿਸੂਸ ਹੁੰਦਾ ਕਿ ਪਿਛਲੇ ਦਿਨੀ ਤੁਸੀਂ ਦੇਖੋ, ਇੱਕ ਵੱਡਾ ਬਹੁਤ ਵੱਡਾ ਫਿਕਸਰ ਜਿਹੜਾ ਪੰਜਾਬ ਪੁਲਿਸ ਦੇ ਵਿੱਚ ਭਰਤੀ ਕਰਾਉਂਦਾ ਸੀ, ਅਮਨ ਸਕੋਡਾ ਨਾਮ ਦਾ, ਉਹ ਵੀ ਗ੍ਰਿਫਤ ਦੇ ਵਿੱਚ ਪੰਜਾਬ ਪੁਲਿਸ ਵੱਲੋਂ ਆਇਆ। ਫਾਜ਼ਿਲਕਾ ਪੁਲਿਸ ਨੇ ਉਹਨੂੰ ਅਰੈਸਟ ਕੀਤਾ। ਉਹਦੇ ਵੀ ਇਨਵੈਸਟੀਗੇਸ਼ਨ 'ਚ ਅਮਿਤ ਜੀ ਇਹ ਜਾਂਚਣ ਘੋਖਣ ਦੀ ਗੱਲ ਆ ਕਿ ਉਹਨੇ ਵੀ ਦੱਸਿਆ ਕਿ ਉਹਦੇ ਬਹੁਤ ਵੱਡੇ ਪੁਲਿਸ ਅਫਸਰਾਂ ਨਾਲ ਲਿੰਕੇਜਸ ਹੈਗੇ ਆ। ਸੋ ਜਦੋਂ ਮੁੱਖ ਮੰਤਰੀ ਨੇ ਵੀ ਪ੍ਰੈਸ ਕਾਨਫਰੰਸ ਕਰਤੀ, ਸੋ ਇਹ ਆਪਸ ਦੇ ਵਿੱਚ ਇਹ ਗੱਲ ਤਸਦੀਕ ਹੋ ਗਈ। ਸੀਐਮ ਨੇ ਜਦੋਂ ਕਹਿ ਦਿੱਤਾ ਕਿ ਇਹ ਗੱਲਾਂ ਹੋ ਰਹੀਆਂ, ਪੈਸੇ ਨਾ ਦਿਓ, ਤੇ ਜਦੋਂ ਉਹਨਾਂ ਤਸਦੀਕ ਕਰ ਦਿੱਤਾ, ਕੇਸ ਸਾਡੇ ਸਾਹਮਣੇ ਆ ਗਿਆ। ਤੇ ਹੁਣ ਸਿੱਧਾ ਸਿੱਧਾ ਬਣਦਾ ਆ ਕਿ ਇਹ ਸਵਾਲ ਪੁਲਿਸ ਥਾਣੇ ਨੂੰ ਵੀ ਆ ਕਿ ਉਹਨਾਂ ਨੇ ਦੋਸ਼ੀਆਂ ਨੂੰ ਅਜੇ ਤੱਕ ਅਰੈਸਟ ਕਿਉਂ ਨਹੀਂ ਕੀਤਾ। ਦੂਸਰਾ ਸਵਾਲ ਹੈ ਕਿ ਉਹਨਾਂ ਦੇ ਪਿੱਛੇ ਕੀ ਵਾਕਈ ਚਰਨਜੀਤ ਸਿੰਘ ਚੰਨੀ ਆ?
ਚੰਨੀ ਨੂੰ ਮਿਲਣ ਦੀ ਕੋਸ਼ਿਸ਼ ਕੀਤੀ ਕਦੀ?
ਜੀ? ਮੁੜ ਕੇ ਜਿੰਨਾ ਨਾ ਫੋਨ ਫਾਨ ਹੀ ਬੰਦ ਕਰਤੇ ਜਿਹਨਾਂ ਨੇ ਖੜਿਆ ਸੀ।
ਹੂੰ
ਅਸੀਂ ਵੀ ਜਾਣਦੇ, ਮੁੜ ਕੇ ਜਾਣ ਦਾ ਕਿੰਨੇ ਜਾਣਾ ਸੀ ਜੀ।
ਪੁਲਿਸ ਦੇ ਆਲਾ ਅਧਿਕਾਰੀਆਂ ਨੂੰ ਮਿਲੇ ਕਿਸੇ ਨੂੰ?
ਹਾਂਜੀ, ਐਸ ਐਸ ਪੀ ਸਾਹਿਬ ਨੂੰ ਮਿਲੇ ਆ ਜੀ।
ਹੂੰ
ਉਹਨਾਂ ਨੇ ਕਹਿ ਦਿੰਦੇ ਆ ਜੀ ਫੜ ਲਾਂਗੇ, ਫੜਦਾ ਕੋਈ ਹੈ ਨਹੀਂ ਬੰਦਿਆਂ ਨੂੰ।
ਭਾਜੀ, ਕਿੰਨੇ ਜਣਿਆਂ ਤੇ ਮਾਮਲਾ ਦਰਜ ਕੀਤਾ? ਬਹੁਤ ਸ਼ੋਰਟ।
ਅਮਿਤ ਜੀ, ਚਾਰ ਜਣਿਆਂ ਦੇ ਬਾਈ ਨੇਮ ਇਹ ਮਾਮਲਾ ਦਰਜ ਹੈਗਾ, ਜਿਹਦੇ ਵਿੱਚ ਮੈਂ ਅੱਗੇ ਹੀ ਅਰਜ਼ ਕੀਤਾ ਕਿ ਦਲਜੀਤ ਸਿੰਘ ਵੀ ਆ, ਕਮਲ ਸ਼ੀਰ ਕੌਰ ਵੀ ਆ, ਰਵਿੰਦਰ ਸਿੰਘ ਰੋਬਨ ਵੀ ਆ, ਔਰ ਇੱਕ ਵਿਅਕਤੀ ਸ਼ਿਵਮ ਰਾਣਾ ਆ ਜਿਹੜਾ ਕੈਨੇਡਾ ਦੇ ਵਿੱਚ ਭੱਜ ਗਿਆ ਦੱਸਿਆ ਜਾ ਰਿਹਾ। ਇਹ ਸਾਰੀ ਡਿਟੇਲਸ ਇਸ ਐਫ ਆਈ ਆਰ ਦੇ ਵਿੱਚ ਬਾਈ ਨੇਮ ਦਰਜ ਹੈਗੀਆਂ। ਸੋ ਇਹਦੇ ਵਿੱਚ ਕੀ ਰਿਕਾਰਡ ਆ, ਕਿੰਨੇ ਪੈਸੇ ਲਏ, ਕਿੰਨੇ ਪੈਸੇ ਦਿੱਤੇ, ਇਹ ਸਾਰਾ ਔਨ ਰਿਕਾਰਡ ਇਸ ਵੇਲੇ ਸਾਡੇ ਸਾਹਮਣੇ ਆ ਗਿਆ। ਸੋ ਇਸ ਕਰਕੇ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈਗੀ।
ਮੰਗ ਕੀ ਹੈ? ਆਰੋਪੀਆਂ ਦੀ ਗ੍ਰਿਫਤਾਰੀ?
ਮੇਰੀ ਮੰਗ ਇਹ ਆ ਕਿ ਮੁੱਖ ਮੰਤਰੀ ਪੰਜਾਬ ਲਿਪ ਸਰਵਿਸ ਨਾ ਕਰਨ, ਇਕੱਲੀ ਸਿਰਫ ਬਿਆਨਬਾਜ਼ੀ ਨਾ ਕਰਨ। ਉਹਨਾਂ ਦੇ ਸਾਹਮਣੇ ਅਸੀਂ ਇੱਕ ਐਗਜ਼ਾਮਪਲ ਹੁਣ ਲਿਆ ਕੇ ਰੱਖ ਦਿੱਤੀ ਆ, ਉਹ ਫ੍ਰੀ ਐਂਡ ਫੇਅਰ ਇਨਵੈਸਟੀਗੇਸ਼ਨ ਕਰਾਉਣ, ਜਾਂਚ ਕਰਾਉਣ। ਵੱਡੇ ਤੋਂ ਵੱਡਾ ਅਫਸਰ ਹੋਵੇ, ਜੇ ਇੱਕ ਕਾਂ ਮਾਰ ਕੇ ਅਸੀਂ ਟੰਗ ਦਾਂਗੇ ਤੇ ਬਾਕੀਆਂ ਨੂੰ ਉਦਾਹਰਨ ਮਿਲ ਜੂਗੀ। ਜੇ ਕੋਈ ਮੁੱਖ ਮੰਤਰੀ ਆਪ, ਇਹਨਾਂ ਨੇ ਪੀਸੀ ਕੀਤੀ ਸੀ ਕਿ charanjit ਸਿੰਘ ਚੰਨੀ ਉਹ ਜੀ ਫਲਾਂ ਕ੍ਰਿਕਟਰ ਕੋਲੋਂ ਦੋ ਕਰੋੜ ਰੁਪਇਆ ਮੰਗਦਾ ਸੀ, ਤੇ ਉਸ ਮਾਮਲੇ ਦੇ ਵਿੱਚ ਤੇ ਐਫ ਆਈ ਆਰ ਕੋਈ ਦਰਜ ਹੋਈ ਨਹੀਂ, ਉਸ ਮਾਮਲੇ ਦੇ ਵਿੱਚ ਕੋਈ ਇਨਵੈਸਟੀਗੇਸ਼ਨ ਹੋਈ ਨਹੀਂ। ਹੁਣ ਜਿਹੜੇ ਮਾਮਲੇ ਦੇ ਵਿੱਚ on record with proofs F I R ਵੀ ਦਰਜ ਹੋ ਗਈ ਆ, ਹੁਣ ਦੇਖਾਂਗੇ ਭਗਵੰਤ ਸਿੰਘ ਮਾਨ ਨੂੰ ਕਿ ਉਹ ਇਸ ਮਾਮਲੇ ਦੇ ਵਿੱਚ ਕੀ ਕਾਰਕਰਦਗੀ ਕਰਦੇ ਆ, ਦੋਸ਼ੀਆਂ ਨੂੰ ਫੜਦੇ ਕਿ ਨਹੀਂ ਫੜਦੇ, ਫ੍ਰੀ ਐਂਡ ਫੇਅਰ ਇਨਵੈਸਟੀਗੇਸ਼ਨ ਕਰਾਉਂਦੇ ਕਿ ਨਹੀਂ ਕਰਾਉਂਦੇ, ਅਫਸਰਾਂ ਦਾ, ਪੁਲਿਸ ਡਿਪਾਰਟਮੈਂਟ ਦਾ, ਲੀਡਰਾਂ ਦਾ ਫਿਕਸਿੰਗ ਦਾ ਨੈਕਸਸ ਉਹ ਤੋੜਦੇ ਕਿ ਨਹੀਂ ਤੋੜਦੇ, ਇਹ ਆਉਣ ਵਾਲੇ ਸਮੇਂ ਦੇ ਵਿੱਚ ਵੇਖਣਾ ਹੋਊਗਾ। ਮੇਰੀ ਇਹੋ ਹੀ ਅਪੀਲ ਹੈ, ਇਹੋ ਹੀ ਮੰਗ ਆ ਕਿ ਇਸ ਗਰੀਬ ਪਰਿਵਾਰ ਨੂੰ, ਦੋ ਧੀਆਂ ਦੇ ਬਾਪ ਨੂੰ, ਜਿਹੜੀ ਆਪਣੀ ਜੀਵਨ ਲੀਲਾ ਕਿਤੇ ਸਮਾਪਤ ਨਾ ਕਰਦੇ, ਉਹਨੂੰ ਇਹ ਸਾਰੀ ਗੱਲ ਤੋਂ ਪਹਿਲਾਂ ਇਨਸਾਫ ਦਿਵਾਇਆ ਜਾਵੇ ਤਾਂ ਜੋ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਔਰ ਲੋਕਾਂ ਦਾ ਇਨਸਾਫ ਤੇ ਭਰੋਸਾ, ਕਾਨੂੰਨ ਤੇ ਭਰੋਸਾ ਬਰਕਾਇਮ ਰਹੇ।
ਸੋ ਬਿਲਕੁਲ ਕਾਨੂੰਨ ਤੇ ਭਰੋਸਾ ਲੋਕਾਂ ਦਾ ਰਹੇ, ਸੋ ਇਸ ਦੇ ਲਈ ਕਾਰਵਾਈ ਹੋਣੀ ਜ਼ਰੂਰੀ ਹੈ। ਹਾਲਾਂਕਿ ਪੁਲਿਸ ਨੇ ਮਾਮਲਾ ਤੇ ਦਰਜ ਕਰ ਲਿਆ, ਲੇਕਿਨ ਹਾਲੇ ਤੱਕ ਆਰੋਪੀਆਂ ਦੀ ਗ੍ਰਿਫਤਾਰੀ ਨਹੀਂ ਹੋਈ। ਪੰਤਾਲੀ ਲੱਖ ਰੁਪਇਆ ਪੰਜਾਬ ਪੁਲਿਸ ਦੇ ਨਾਮ ਤੇ, ਭਰਤੀ ਦੇ ਨਾਮ ਤੇ ਅ, ਸਾਬਕਾ ਫੌਜੀ ਕੋਲੋਂ ਲਿੱਤਾ ਗਿਆ, ਕਾਰਡ ਦਿੱਤਾ ਗਿਆ, ਸਾਬਕਾ ਫੌਜੀ ਨੂੰ ਵਰਦੀ ਦਿੱਤੀ ਗਈ ਹੈ, ਲੇਕਿਨ ਹਾਲੇ ਤੱਕ ਆਰੋਪੀਆਂ ਦੀ ਗ੍ਰਿਫਤਾਰੀ ਜ਼ਰੂਰ ਅ, ਆਸ ਜ਼ਰੂਰ ਹੈ ਇਹਨਾਂ ਨੂੰ ਕਿ ਆਰੋਪੀਆਂ ਦੀ ਗ੍ਰਿਫਤਾਰੀ ਹੋਏਗੀ ਤੇ ਇਹਨਾਂ ਨੂੰ ਇਨਸਾਫ ਮਿਲੇਗਾ। ਅਮਿਤ ਸ਼ਰਮਾ, Punjab Tak, ਅੰਮ੍ਰਿਤਸਰ।